ਲੋਕ ਹੈ ਮਜ਼ਦੂਰ ਕਿ ਸਰਮਾਏਦਾਰ? ਬੋਲੋ। ਭੱਠੇ ਚੱਲਦੇ ਕਿਸੇ ਦੇ? ਸ਼ੈਲਰ ਚੱਲਦਾ ਕਿਸੇ ਦਾ? ਪੈਟਰੋਲ ਪੰਪ ਹੈ ਕਿਸੇ ਕੋਲ ਰਿਸ਼ਤੇਦਾਰੀ 'ਚ? ਤੇ ਫਿਰ ਹੈ ਕੀ ਆ? ਫਿਰ ਹੈ ਕੀ ਆ? ਇਹ ਤਕਦੀਰ ਜੇ ਬਦਲਣੀ ਆ। ਕਾਂਗਰਸ ਨੇ ਉਮੀਦਵਾਰ ਲਿਆਂਦਾ ਸੰਗਰੂਰ ਤੋਂ ਇਸ ਵਾਰੀ 2019, 2024 ਸਿੰਗਲਾ, ਸਰੂਪ ਚੰਦ ਸਿੰਗਲਾ, ਵਿਜੇਂਦਰ ਸਿੰਗਲਾ। ਆਮ ਆਦਮੀ ਪਾਰਟੀ ਨੇ ਉਮੀਦਵਾਰ ਲਿਆਂਦਾ ਮੱਧ ਪ੍ਰਦੇਸ਼ ਦੇ ਗਵਾਲੀਅਰ ਤੋਂ, ਜਿਹਦਾ ਪਿੱਛਾ ਖਡੂਰ ਸਾਹਿਬ, ਮਾਲਵਿੰਦਰ ਸਿੰਘ ਕੰਗ। ਆਮ ਆਦਮੀ ਪਾਰਟੀ ਨੂੰ ਫਗਵਾੜੇ ਦੀ ਕੰਧ ਤੋਂ ਲੈ ਕੇ ਪੀਜੀਆਈ ਦੀ ਕੰਧ ਤੱਕ ਕੋਈ ਮਾਲਵਿੰਦਰ ਹੀ ਨਹੀਂ ਮਿਲਿਆ। ਮਾਛੀਵਾੜੇ ਦੇ ਜੰਗਲਾਂ ਤੋਂ ਲੈ ਕੇ ਪਹਾੜੀ ਰਾਜਿਆਂ ਦੀਆਂ ਨੰਗਲ ਦੀਆਂ ਪਹਾੜੀਆਂ ਤੱਕ ਕੋਈ ਮਾਲਵਿੰਦਰ ਨਹੀਂ ਮਿਲਿਆ, ਕੋਈ ਕੰਗ ਨਹੀਂ ਮਿਲਿਆ। ਅਕਾਲੀ ਦਲ ਨੇ ਉਮੀਦਵਾਰ ਦਿੱਤਾ ਸਰਦਾਰ ਪ੍ਰੇਮ ਸਿੰਘ ਚੰਦੂਮਾਜਰਾ। ਪਿੱਛਾ ਕਿੱਥੋਂ, ਪੇਕੇ ਕਿੱਥੇ ਆ ਉਹਦੇ? ਪਿਛਲੀ ਵਾਰ 2022 ਦਾ 2 ਸਾਲ ਪਹਿਲਾਂ ਪਿਓ ਪੁੱਤ ਇਲੈਕਸ਼ਨ ਕਿੱਥੋਂ ਲੜੇ? ਸਨੌਰ ਤੇ ਘਨੌਰ। ਤੇ ਜੇ ਤੁਹਾਡੇ ਵਾਲਾ ਲੋਕ ਸਭਾ ਦਾ ਹੁੰਦਾ ਫਿਰ ਮੋਹਾਲੀ ਖਰੜ ਲੜ ਲੈਂਦੇ, ਮੋਹਾਲੀ ਵੀ ਤਾਂ ਖਾਲੀ ਪਈ ਸੀ। ਬੋਲ, ਹਾਥੀ ਵਾਲਿਆਂ ਦੇ ਗੱਲ ਧੱਕੇ ਬਣਾ ਪਾਈ ਸੀ ਜਿਹੜੀ, ਉਹ ਖਾਲੀ ਪਈ ਸੀ। ਇਹ ਲੋਕ ਸਭਾ 17.25 ਲੱਖ ਲੋਕਾਂ ਦੀ ਵੋਟਰਾਂ ਦੀ ਲੋਕ ਸਭਾ ਆ। 2004 ਚ ਇੱਥੋਂ ਭਾਰਤੀ ਜਨਤਾ ਪਾਰਟੀ ਨੇ ਹੁਸ਼ਿਆਰਪੁਰ ਤੋਂ ਲੈ ਕੇ ਉਮੀਦਵਾਰ ਜਿਤਾਇਆ ਸ਼੍ਰੀ ਅਵਿਨਾਸ਼ ਰਾਏ ਖੰਨਾ ਜੀ। 2009 ਕਾਂਗਰਸ ਨੇ ਲੁਧਿਆਣੇ ਤੋਂ ਲਿਆ ਕੇ ਸ਼੍ਰੀ ਰਵਨੀਤ ਬਿੱਟੂ ਜੀ ਉਮੀਦਵਾਰ ਜਿਤਾਏ। ਤੂੰ ਪਹਿਲੇ ਕਿਉਂ ਡਿਸਟਰਬ ਕਰ? 2014 ਪਟਿਆਲੇ ਤੋਂ ਅਕਾਲੀ ਦਲ ਨੇ ਲਿਆ ਕੇ ਸਰਦਾਰ ਪ੍ਰੇਮ ਸਿੰਘ ਚੰਦੂਮਾਜਰਾ ਜਿਤਾਇਆ। ਉਹ ਤੋਂ ਪਹਿਲਾਂ ਉਹ ਲਹਿਰਾ ਗਾਗਾ ਵੀ ਲੜਿਆ, ਉਹ ਤੋਂ ਪਹਿਲਾਂ ਪਟਿਆਲਾ ਵੀ ਲੜਿਆ, ਕੋਈ ਵਿਧਾਨ ਸਭਾ ਕੋਈ ਲੋਕ ਸਭਾ। 2019 ਕਾਂਗਰਸ ਨੇ ਲੁਧਿਆਣੇ ਤੋਂ ਲਿਆ ਕੇ ਮਨੀਸ਼ ਤਿਵਾੜੀ ਜਿਤਾਇਆ।
ਔਰ 2024 ਫਿਰ ਬਦਲ ਲਏ। ਇਹਦਾ ਮਤਲਬ ਇਹਨਾਂ ਸਾਰੇ ਵੋਟਰਾਂ ਨੂੰ ਵਰਤਿਆ ਜਾ ਰਿਹਾ। ਇਹ ਗੱਲ ਗਲੀ ਗਲੀ ਲੈ ਕੇ ਜਾਣ ਦੀ ਲੋੜ ਹੈ। ਇੱਕ ਸਾਲ ਦਾ 5 ਕਰੋੜ ਰੁਪਈਆ ਮਿਲਦਾ ਤੇ 20 ਸਾਲਾਂ ਦਾ ਪੰਜੂ ਚੌਕੇ 20, ਚਾਰ ਗਣਾਏ ਮੈਂ, ਪੰਜੂ ਚੌਕਾ 20, 100 ਕਰੋੜ ਰੁਪਈਆ ਲੋਕ ਸਭਾ anandpursahib ਦਾ ਕੋਈ ਪਟਿਆਲੇ ਸਨੌਰ ਘਨੌਰ ਲੈ ਗਿਆ, ਕੋਈ ਹੁਸ਼ਿਆਰਪੁਰ ਲੈ ਗਿਆ, ਕੋਈ ਲੁਧਿਆਣੇ ਲੈ ਗਿਆ। ਆ ਤਿਵਾੜੀ ਸਾਹਿਬ ਪਿਛਲੇ ਸਾਲ ਤੋਂ ਚੰਡੀਗੜ੍ਹ ਲਾ ਰਹੇ ਸੀਗੇ। 100 ਕਰੋੜ ਰੁਪਈਏ ਦੇ ਘਰ। ਹੁਣ ਦਾ ਨੁਕਸਾਨ ਕਿਆ ਹੋਇਆ? ਇਸ ਗੱਲ ਦਾ ਨੁਕਸਾਨ ਕਿਆ ਹੋਇਆ? ਹੁਣ ਤੁਸੀਂ ਸਵਾਲ ਕਰ ਸਕਦੇ ਆ ਵੀ ਗੜੀ ਤੂੰ ਅੰਬ ਲੈਣੇ ਯਾਰ, ਤੈਂ ਕੀ ਲੈਣਾ, ਜਿਹੜਾ ਲੜ ਗਿਆ ਲੜ ਗਿਆ, ਜਿੱਤ ਗਿਆ ਜਿੱਤ ਗਿਆ। ਮੈਂ ਕਹਿੰਦਾ ਠੀਕ ਵਾ, ਸਾਨੂੰ ਨੁਕਸਾਨ ਕਿਆ ਹੋਇਆ? banga ਗੜ੍ਹ ਸ਼ੰਕਰ ਸ਼੍ਰੀ ਖੁਰਾਲਗੜ੍ਹ ਸਾਹਿਬ ਸੜਕ ਜਾਂਦੀ ਆ, ਕਿਹਦੇ ਦਰ ਤੇ? ਕਿਹਦੇ ਦਰ ਤੇ ਬਈ? ਜਗਤ ਗੁਰੂ। ਆਵਾਜ਼ ਐ ਆਉਣੀ ਚਾਹੀਦੀ ਕਿ ਛੱਤ ਐ ਹਿੱਲੇ। ਕਿਹਦੇ ਦਰ ਤੇ ਜਾਂਦੀ ਆ ਸੜਕ? ਤੇ ਸੜਕ ਬਣ ਗਈ, ਸੜਕ ਬਣ। ਹਰ ਸਾਲ ਆ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਆ, ਪਿਛਲੇ ਸਾਲ ਗੁਰੂ ਰਵਿਦਾਸ ਜੀ ਨੂੰ ਮੰਨਣ ਵਾਲੇ ਕਿੰਨੇ ਮਰੇ? ਬੋਲੋ। ਐਸ ਵਿਸਾਖੀ ਤੇ ਕਿੰਨੀਆਂ ਟਰਾਲੀਆਂ ਟਰੱਕ ਪਲਟੇ? ਉਸ ਤੋਂ ਪਿਛਲੇ ਸਾਲ ਵਿਸਾਖੀ ਤੇ ਕਿੰਨੇ ਮਰੇ, ਕਿੰਨੇ ਟਰੱਕ ਟਰਾਲੀਆਂ ਪਲਟੇ? banga ਗੜ੍ਹ ਸ਼ੰਕਰ ਪੋਜੇਵਾਲ ਝੱਜ ਚੌਕ ਤੇ ਸ਼੍ਰੀ ਅਨੰਦਪੁਰ ਸਾਹਿਬ ਦਸ਼ਮੇਸ਼ ਪਿਤਾ ਦੇ ਦਰ ਨੂੰ ਸੜਕ ਜਾਂਦੀ ਆ ਤੇ ਟੋਏ ਟਿੱਬੇ ਇੰਨੇ ਆ, ਸੰਗਤ ਤੇ ਮਹਾਪੁਰਸ਼ਾਂ ਨੇ ਇਕੱਠੇ ਹੋ ਕੇ ਉਹ ਟੋਏ ਟਿੱਬੇ ਪੈਚ ਵਰਕ ਕਾਰ ਸੇਵਾ ਚਲਾਈ। ਮਹਾਪੁਰਸ਼ ਤਾਂ ਕਾਰ ਸੇਵਾ ਚਲਾਉਂਦੇ ਆ ਗੁਰੂ ਘਰ ਬਣਾਉਣ ਲਈ, ਧਰਮਸ਼ਾਲਾਵਾਂ ਬਣਾਉਣ ਲਈ। ਇਹ ਲੋਕ ਸਭਾ ਇੰਨੀ ਬਦਕਿਸਮਤ ਹੈ ਕਿ ਮਹਾਪੁਰਸ਼ਾਂ ਨੇ ਕਾਰ ਸੇਵਾ ਚਲਾਈ ਪੈਚ ਵਰਕ ਲਈ ਕਿ ਦਸ਼ਮੇਸ਼ ਪਿਤਾ ਦੇ ਦਰ ਤੇ ਮੱਥਾ ਟੇਕਿਆ ਜਾਵੇ। ਜੀਂਦੇ ਜੀ ਕੋਈ ਟੋਏ ਟਿੱਬੇ 'ਚ ਟੋਆ ਵੀ ਐਡਾ ਐਡਾ ਡੂੰਘਾ ਆ, ਜੇ ਯਾਦ ਹੋਵੇ। ਆਟੋ ਦੇ ਵਿੱਚ ਚਾਟੀ, ਚਾਟੀ 'ਚ ਦਹੀਂ, 4 ਗਲਾਸ ਪਾਣੀ ਦੇ ਪਾ ਲਓ, ਉੱਪਰ ਢੱਕਣ ਲਾ ਦਿਓ ਤੇ ਗੁਰੂ ਰਵਿਦਾਸ ਜੀ ਮਹਾਰਾਜ ਨੂੰ ਮੱਥਾ ਟੇਕਣ ਜਾਓ, ਦਸ਼ਮੇਸ਼ ਪਿਤਾ ਨੂੰ ਮੱਥਾ ਟੇਕਣ ਜਾਓ। ਮੱਥਾ ਟੇਕਣ ਤੋਂ ਬਾਅਦ ਚਾਟੀ ਲੰਗਰ 'ਚ ਲੈ ਜਾਓ, ਮੱਖਣ ਤੇ ਲੱਸੀ ਤਿਆਰ ਹੈ। ਆਹ ਸੜਕਾਂ ਦਾ ਹਾਲ ਹੈ। ਕਿਉਂ ਬਈ? ਕਿਉਂਕਿ 100 ਕਰੋੜ ਰੁਪਈਆ ਤੁਹਾਡਾ ਕੋਈ ਘਨੌਰ ਸਨੌਰ ਲੈ ਗਿਆ, ਕੋਈ ਹੁਸ਼ਿਆਰਪੁਰ ਲੈ ਗਿਆ, ਕੋਈ ਲੁਧਿਆਣੇ ਲੈ ਗਿਆ ਤੇ ਕੋਈ ਚੰਡੀਗੜ੍ਹ ਲੈ ਗਿਆ।
ਉਹ ਕਿਉਂ ਨਹੀਂ ਸੜਕਾਂ ਬਣਾਈਆਂ? ਮਨਾਲੀ ਜਾਂਦੇ ਆ, ਚਾਰ ਵਾਰ ਕੀ ਸੜਕ ਹੈ, ਚਕਾ ਚੱਕ ਕਰਦੀ ਆ, ਚਿੱਟੀਆਂ ਪੱਟੀਆਂ ਲੱਗੀਆਂ ਆ, ਚਮਕਦਾਰ ਉਹ ਲਾਈਟਾਂ ਆਲੇ ਦੁਆਲੇ ਲੱਗੀਆਂ ਆ। ਸ਼ਿਮਲੇ ਜਾਂਦੇ ਆ, ਚਾਰ ਵਾਰ ਕੀ ਸੜਕ ਹੈ। ਤੇ ਵੀ ਜਿੱਥੇ ਤੁਸੀਂ ਪਿਕਨਿਕ ਮਨਾਉਣ ਜਾਂਦੇ ਆ ਉੱਥੇ ਸੜਕ ਹੈ ਚਮ ਚਮ ਕਰਦੀ। ਲੁੱਚ ਪਾਓ ਕਰਨ ਜਿੱਥੇ ਜਾਂਦੇ ਆ ਉੱਥੇ ਚਮ ਚਮ ਕਰਦੀਆਂ ਸੜਕਾਂ। ਤੇ ਜਿਸ ਗੁਰੂ ਦੇ ਦਰ ਤੇ ਜਾ ਕੇ ਇਸ ਕੌਮ ਨੇ, ਇਹਨਾਂ ਸਮਾਜ ਨੇ ਸੇਧ ਲੈਣੀ ਆ, ਉਹ ਸੜਕਾਂ ਕਿਉਂ ਨਹੀਂ ਚਮ ਚਮ ਕਰਵਾਈਆਂ ਬਈ? ਨਾ ਪੰਥ ਦੇ ਠੇਕੇਦਾਰਾਂ ਨੇ ਕਰਵਾਈਆਂ, ਨਾ ਪੰਥ ਤੇ ਹਮਲਾ ਕਰਨ ਵਾਲੀ ਕਾਂਗਰਸ ਨੇ ਕਰਾਈਆਂ। ਆਹ banga ਬੈਠੇ ਤੁਸੀਂ, ਸ਼ਹੀਦ ਆਜਮ ਸਰਦਾਰ ਭਗਤ ਸਿੰਘ ਦੀ ਧਰਤੀ, ਚਲੋ ਇੱਕ ਯਾਦਗਾਰ ਦਿਖਾਓ ਕਿਆ ਆ। ਇੱਕ ਮੂਰਤੀ ਨੂੰ ਮੱਥਾ ਟੇਕਦੇ ਆਪਾਂ, ਸਟੈਚੂ ਨੂੰ, ਪ੍ਰਤਿਮਾ ਨੂੰ। ਇਸ ਤੋਂ ਇਲਾਵਾ ਕੀ ਹੈ? ਇਸ ਤੋਂ ਇਲਾਵਾ ਕੀ ਆ ਜਿੱਥੋਂ ਸ਼ਹੀਦ ਆਜਮ ਭਗਤ ਸਿੰਘ ਦੀ ਗੱਲ ਸਾਡੇ ਜਨ ਜਨ ਤੱਕ ਜਾਣੀ? ਆ ਕੋਲ ਨਵਾਂ ਸ਼ਹਿਰ ਤੇ ਬਲਾਚੌਰ ਅਕਾਲੀ ਦਲ ਬੱਬਰ ਲਹਿਰ ਦਾ ਇਲਾਕਾ ਆ, ਸੋਧਾ ਲਾਇਆ ਸੀ ਗਦਰ ਲਹਿਰ ਦੇ ਗੱਦਾਰਾਂ ਨੂੰ। ਤੇ ਦੱਸੋ ਅਕਾਲੀ ਬੱਬਰ ਲਹਿਰ ਦੇ ਉੱਤੇ ਕਿਆ ਬਣਾਇਆ ਸਰਕਾਰਾਂ ਨੇ? ਆਏ ਦੇ ਸੱਜੇ ਪਾਸੇ ਮਾਲਪੁਰ ਦੇ ਨਾਲ ਬਾਬੂ ਮੰਗੂ ਰਾਮ ਮੰਗੋ ਵਾਲੀਆ ਆਦਿ ਧਰਮ ਲਹਿਰ ਚੱਲੀ। 1937 ਚ 8 MLA ਲੜਾਏ, 7 ਦਲਤਾਂ ਦੇ, ਰਵਿਦਾਸੀਆਂ ਦੇ, ਆਦਿ ਧਰਮੀਆਂ ਦੇ 7 MLA ਜਿਤਾਏ ਔਰ ਬਾਬਾ ਸਾਹਿਬ ਅੰਬੇਡਕਰ ਦਾ ਸਾਥ ਦਿੱਤਾ ਉਸ ਰਹਿਬਰ ਨੇ। ਬਾਬੂ ਮੰਗੂ ਰਾਮ ਮੰਗੋਵਾਲ ਦੇ ਨਾਂ ਤੇ ਕਿਆ ਯਾਦਗਾਰ ਹੈ ਬਈ? ਚਾਰ ਇੱਟਾਂ ਨਹੀਂ ਸਰਕਾਰ ਲਾ ਸਕੀ 75 ਸਾਲਾਂ 'ਚ। ਗੜ੍ਹ ਸ਼ੰਕਰ ਜਗਤ ਗੁਰੂ ਸ੍ਰੀ ਗੁਰੂ ਰਵਿਦਾਸ ਜੀ ਦਾ ਦਰ ਹੈ, ਤੇ ਕਿਆ ਬਣਿਆ ਜੀ ਅੱਜ ਤੱਕ ਉੱਥੇ? ਪਿਛਲੇ 10 ਸਾਲਾਂ ਤੋਂ ਕਿਆ ਲਟ ਕੇ ਆਇਆ ਉੱਥੇ? ਕਿਆ ਲਟ ਕੇ ਆਇਆ? ਬੇਗਮਪੁਰੇ ਮਨਾਰੇ ਬੇਗਮਪੁਰਾ, ਉਹ ਮਨਾਰ ਕਿਉਂ ਬਣਾਉਣਗੇ ਤੁਹਾਡੇ ਬੇਗਮਪੁਰ ਦੀ? ਉਹ ਦਲਤਾਂ ਦੇ ਬੇਗਮਪੁਰ ਦੀ ਮਨਾਰ ਕਿਉਂ ਬਣਾਉਣਗੇ? ਗੜ੍ਹ ਸ਼ੰਕਰ ਟੱਪੋ, ਬਲਾਚੌਰ ਟੱਪੋ, ਮੂਹਰੇ ਸਾਹਿਬ ਕਾਂਸ਼ੀ ਰਾਮ ਦਾ ਪਿੰਡ ਆ ਜਾਂਦਾ ਆ ਖਵਾਸਪੁਰਾ। ਦੱਸੋ ਤੁਹਾਡੇ ਬਾਪ ਦੇ ਨਾਂ ਤੇ, ਰਹਿਬਰ ਦੇ ਨਾਂ ਤੇ ਕਿਹੜੀ ਯਾਦਗਾਰ ਬਣੀ ਆ? ਇੱਕ ਇੱਟ ਨਹੀਂ ਲੱਗੀ। ਉਹ ਰੋਪੜ ਦੇ ਸੱਜੇ ਪਾਸੇ ਦਸ਼ਮੇਸ਼ ਪਿਤਾ ਦਾ ਦਰ ਹੈ, ਦਲਿਤ ਗਰੀਬ ਸਿੱਖ ਦੇ ਸਿਰ ਤੇ ਕਲਗੀ ਲੱਗੀ, ਇਹਨਾਂ ਗਰੀਬ ਸਿੱਖਨ ਕੋ। ਤੇ ਦੱਸੋ ਉਸ ਦਲਿਤ ਗਰੀਬ ਸਿੱਖ ਦੇ ਨਾਂ ਤੇ ਕੀ ਬਣਿਆ ਉੱਥੇ? ਉਹਦੇ ਖੱਬੇ ਪਾਸੇ ਰੋਪੜ ਦੇ ਮੀਰੀ ਪੀਰੀ ਦੇ ਮਾਲਕ ਛੇਵੀਂ ਪਾਤਸ਼ਾਹੀ ਦਾ ਘਰ ਹੈ anandpursahib, ਰੰਗਰੇਟੇ ਗੁਰੂ ਕੇ ਬੇਟੇ, ਖਾਲਸਾ ਪੰਥ ਦੀ ਸਾਜਨਾ ਦੀ ਧਰਤੀ ਹੈ, ਬਾਬਾ ਜੀਵਨ ਸਿੰਘ ਦੀ ਧਰਤੀ ਹੈ, ਦਸ਼ਮੇਸ਼ ਪਿਤਾ ਦੀ। ਸਰਕਾਰ ਨੇ ਕਿਹੜੀ ਯਾਦਗਾਰ ਬਣਾਈ? ਬਾਬਾ ਜੀਵਨ ਸਿੰਘ ਰੰਗਰੇਟੇ ਦੇ ਨਾਂ ਤੇ ਕਿਹੜੀ ਯਾਦਗਾਰ ਬਣਾਈ?
ਆ ਅੱਗੇ ਟੱਪੋ ਮੋਹਾਲੀ, ਚੱਪੜ ਚਿੜੀ ਦਾ ਮੈਦਾਨ ਹੈ, ਸਰਹੰਦ ਸੰਧੌਰੇ ਨੂੰ ਢਾਉਣੇ ਵਾਲੇ ਰਹਿਬਰ ਦਾ ਨਾਂ ਬਾਬਾ ਬੰਦਾ ਸਿੰਘ ਬਹਾਦਰ ਦਾ ਉਹ ਇਲਾਕਾ ਆ, ਜਿਹਨੂੰ ਮਾਧੋ ਨੂੰ ਬੰਦਾ ਬਣਾਇਆ। ਦੱਸੋ ਕਿਹੜੀ ਯਾਦਗਾਰ ਬਣੀ ਹੈ ਜਿੱਥੋਂ ਕੋਈ ਸਿੱਖਿਆ ਮਿਲਦੀ ਹੋਵੇ? ਬੋਲੋ, ਕੋਈ ਲਾਇਬ੍ਰੇਰੀਆਂ ਬਣੀਆਂ ਹੋਣ, ਕੋਈ ਯਾਦਗਾਰਾਂ ਬਣੀਆਂ ਹੋਣ, ਜਿੱਥੋਂ ਪ੍ਰਚਾਰ ਹੁੰਦਾ ਹੋਵੇ ਕਿ ਸਰਹੰਦ ਦੇ ਸੰਧੌਰੇ ਨੂੰ ਢਾਉਣੇ ਵਾਲਾ ਇੱਕ ਮਾਧੋ ਬੰਦਾ ਬਣਾ ਕੇ ਭੇਜਿਆ ਦਸ਼ਮੇਸ਼ ਪਿਤਾ ਨੇ ਪੰਜ ਤੀਰ ਦੇ ਕੇ। ਕਿਉਂ ਨਹੀਂ ਬਈ? ਕਿਉਂ ਨਹੀਂ? ਮੈਂ ਹਲੇ ਸਿਹਤ ਦੀ ਗੱਲ ਨਹੀਂ ਕੀਤੀ, ਮੈਂ ਸਿੱਖਿਆ ਦੀ ਗੱਲ ਨਹੀਂ ਕੀਤੀ, ਮੈਂ ਰੁਜ਼ਗਾਰ ਦੀ ਹਲੇ ਗੱਲ ਨਹੀਂ ਕੀਤੀ। ਮੈਂ ਕੀਤੀ ਆ ਹਰ ਜਾਤੀ, ਹਰ ਕੌਮ, ਹਰ ਵਰਗ ਦੇ ਉਸ ਬਾਪ ਦੀ ਗੱਲ ਕੀਤੀ ਆ ਜਿਹਦਾ ਓਟ ਆਸਰਾ ਸਵੇਰ ਨੂੰ ਉੱਠ ਕੇ ਲੈਂਦੇ, ਮੱਥਾ ਟੇਕਦੇ। ਜੇ ਬਾਪ ਦੇ ਨਾਂ ਤੇ ਕੁਛ ਨਹੀਂ ਬਣਿਆ ਤੇ ਫਿਰ ਵੋਟਾਂ ਕਿਸ ਗੱਲ ਦੀਆਂ? ਲੋਕੋ, ਵੋਟਾਂ ਕਿਸ ਗੱਲ ਦੀਆਂ? ਹਰ ਪਾਰਟੀ ਨੇ anandpursahib ਦੇ ਵਿੱਚ ਸਾਈਬੇਰੀਆ ਦੇ ਪੰਛੀ ਆਏ, ਹੁਸ਼ਿਆਰਪੁਰ ਵਾਲਾ ਜਿੱਤਿਆ, ਹੁਸ਼ਿਆਰਪੁਰ ਮੁੜ ਗਿਆ। ਲੁਧਿਆਣੇ ਵਾਲਾ ਬਿੱਟੂ ਜੁੜਿਆ, ਜਿੱਤਿਆ, ਲੁਧਿਆਣੇ ਮੁੜ ਗਿਆ। ਪਟਿਆਲੇ ਵਾਲਾ ਜਿੱਤਿਆ, ਘਨੌਰ ਤੇ ਸਨੌਰ ਮੁੜ ਗਿਆ। ਆ ਉੱਤਰ ਪ੍ਰਦੇਸ਼ ਤੋਂ ਆਏ ਤਿਵਾੜੀ ਸਾਹਿਬ ਜਿੱਤੇ, ਚੰਡੀਗੜ੍ਹ ਮੁੜ ਗਏ। ਆ ਜਿਹੜੇ ਅਗਲੇ ਵੀ ਆਏ, ਇਹਨਾਂ ਨੇ ਵੀ ਮੁੜ ਜਾਣਾ। ਅੱਜ anandpursahib ਦੇ ਲੋਕਾਂ ਦਾ ਆਪਣਾ ਕੌਣ ਖੜਾ ਆ? ਅੱਜ anandpursahib ਦੀ ਧਰਤੀ ਦੇ ਲੋਕਾਂ ਦਾ ਆਪਣਾ ਕੌਣ ਖੜਾ ਆ? anandpursahib ਦੇ ਸੈਂਟਰ ਵਿੱਚ ਪੈਂਦਾ ਬਲਾਚੌਰ, ਉੱਧਰ ਨੂੰ ਵੀ 70, ਇੱਧਰ ਨੂੰ ਵੀ 70, ਮਾਛੀਵਾੜੇ ਦੇ ਜੰਗਲਾਂ ਵੱਲ ਨੂੰ ਵੀ 70 ਤੇ ਨੰਗਲ ਦੀਆਂ ਪਹਾੜੀਆਂ ਵੱਲ ਨੂੰ ਵੀ 70 ਕਿਲੋਮੀਟਰ। ਜੇ ਲੋਕਾਂ ਦੀ ਕੋਈ ਬਾਂਹ ਫੜ ਸਕਦਾ ਤੇ ਇਸ ਇਲਾਕੇ ਦਾ, ਇਸੇ ਇਲਾਕੇ ਦਾ ਜਿਹਨੂੰ bahujansamajparty ਨੇ ਉਮੀਦਵਾਰ ਬਣਾਇਆ, ਤੁਹਾਡਾ ਆਪਣਾ ਹੀ ਫੜ ਸਕਦਾ।
ਸਰਦਾਰ ਜਸਵੀਰ ਸਿੰਘ ਗੜੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਅਸੀਂ ਜਾਂਦੇ ਹਾਂ, ਪੰਜਾਬ ਦੇ ਸਾਰੇ ਲੋਕ ਲੰਘ ਕੇ ਜਾਂਦੇ ਆ ਇੱਥੋਂ, ਦਿੱਲੀ, ਦਿੱਲੀਓਂ ਬੰਬੇ, ਦਿੱਲੀਓਂ ਮਸਕਟ, ਦਿੱਲੀਓਂ ਦੋਹਾ ਕਤਰ, ਦਿੱਲੀਓਂ ਦੁਬਈ, ਦਿੱਲੀਓਂ England, America, Australia, New Zealand, Canada ਦੇ ਰਸਤੇ ਜਾਂਦੇ ਆ। 10,000 ਦੀ ਗੱਡੀ ਤੇ 5000 ਰੁਪਏ ਸੁਖਦੇਵ ਦੇ ਢਾਬੇ ਤੇ ਜਾਂਦੇ ਹੋਏ, 5000 ਆਉਂਦੇ ਹੋਏ, ਤੇ ਫਿਰ ਰਸਤੇ 'ਚ ਕਿਸੇ ਦੀ ਲੱਤ ਬਾਂਹ ਜਾਨ ਨੂੰ ਕਿਆ ਹੋ ਜਾਣਾ, ਕੋਈ ਗਰੰਟੀ ਨਹੀਂ। ਕਿਉਂ ਭਾਈ? 75 ਸਾਲਾਂ 'ਚ, 75 ਸਾਲਾਂ 'ਚ 90% ਕੁਰਬਾਨੀਆਂ ਕਰਨ ਵਾਲੇ ਪੰਜਾਬ ਵਿੱਚ ਇੰਟਰਨੈਸ਼ਨਲ ਹਵਾਈ ਏਅਰਪੋਰਟ ਕਿਉਂ ਨਹੀਂ ਬਣਿਆ? ਕਿਉਂ ਨਹੀਂ ਬਣਿਆ? ਕਿਉਂ ਨਹੀਂ ਬਣਿਆ? ਆ ਮੋਹਾਲੀ ਬਣ ਸਕਦਾ ਸੀ ਨਾ, ਮੋਹਾਲੀ ਬਣ ਸਕਦਾ ਸੀ ਨਾ।
ਪਟਿਆਲੇ ਵਾਲਾ ਵੀ ਇੱਥੋਂ ਜਿੱਤਿਆ ਪ੍ਰੇਮ ਸਿੰਘ ਚੰਦੂਮਾਜਰਾ, ਸਰਕਾਰ ਦੇ ਨਾਲ ਆੜੀ ਸੀ, ਕਿਉਂ ਨਹੀਂ ਬਣਾਇਆ ਬਈ? ਰਵਨੀਤ ਬਿੱਟੂ ਜਿੱਤਿਆ ਕਾਂਗਰਸ ਦਾ, ਯੂਪੀਏ ਗਵਰਨਮੈਂਟ 2 ਚੱਲੀ, ਕਿਉਂ ਨਹੀਂ ਬਣਾਇਆ ਬਈ? ਕਿਉਂ ਨਹੀਂ ਬਣਾਇਆ? ਭਾਜਪਾ ਦਾ ਅਵਿਨਾਸ਼ ਰਾਏ ਖੰਨਾ ਜਿੱਤਿਆ ਦੋ ਵਾਰੀ, ਕਿਉਂ ਨਹੀਂ ਬਣਾਇਆ ਬਈ? ਤੇ ਜੇ ਕੋਈ ਬਣਾ ਸਕਦਾ ਆ, ਉਹ bahujansamajparty ਦਾ ਹਾਥੀ ਬਣਾ ਸਕਦਾ ਹੈ। ਤੁਸੀਂ ਪੁੱਛਦੇ ਸੀ ਹਾਥੀ ਨੂੰ vote, ਹਾਥੀ ਨੂੰ vote ਇਸ ਲੋਕ ਇਹਨਾਂ ਲੋਕਾਂ ਦੀ ਤਰੱਕੀ ਲਈ ਜੇ ਚਾਹੁੰਦੇ ਹੋ। ਆ ਗੜ੍ਹ ਸ਼ੰਕਰ ਹੁਸ਼ਿਆਰਪੁਰ ਜ਼ਿਲ੍ਹੇ ਦਾ, ਆ banga, ਆ ਸਭ ਜਿੱਥੇ ਬੈਠੇ ਨਵਾਂ ਸ਼ਹਿਰ ਜ਼ਿਲ੍ਹਾ, ਅਗਲਾ ਰੋਪੜ ਜ਼ਿਲ੍ਹਾ, ਅਗਲਾ ਮੋਹਾਲੀ ਜ਼ਿਲ੍ਹਾ, ਚਲੋ ਚਾਰਾਂ ਜ਼ਿਲ੍ਹਿਆਂ ਦੇ ਵਿੱਚ ਮੈਡੀਕਲ ਕਾਲਜ ਗਿਣਾਓ। ਹੁਸ਼ਿਆਰਪੁਰ ਦਾ, ਹੁਸ਼ਿਆਰਪੁਰ ਵੀ ਵਿੱਚੇ ਗਿਣ ਲਿਓ। ਮੈਡੀਕਲ ਕਾਲਜ ਜਿੱਥੋਂ ਡਾਕਟਰ ਜੰਮਦਾ, ਜਿੱਥੋਂ ਐਮਡੀ ਜੰਮਦਾ, ਜਿੱਥੋਂ ਡੀਐਮ ਜੰਮਦਾ, ਕਿਉਂ ਨਹੀਂ ਹੈ ਬਈ? ਅਸੀਂ ਇਲਾਜ ਕਰਾਉਣੇ ਆ, ਆ ਪੀਜੀਆਈ ਤੱਕ ਜਾਂਦਿਆਂ ਦਾ ਬੁਰਾ ਹਾਲ ਹੋ ਜਾਂਦਾ ਸੀ ਸਾਡਾ। ਸਾਨੂੰ ਇਹ ਸਮਝ ਨਹੀਂ ਆਉਂਦੀ 10 ਰੁਪਏ ਦੀ ਪਰਚੀ ਕਿੰਨੇ ਵਜੇ ਬਣਨੀ ਸੀ। ਜਦੋਂ ਤੱਕ ਪਰਚੀ ਬਣਦੀ ਆ ਉਦੋਂ ਤੱਕ ਡਾਕਟਰ ਉੱਠ ਖੜਦਾ ਆ, 5 ਨੰਬਰ ਕਮਰਾ ਨਹੀਂ ਲੱਭਦਾ ਕਿੱਥੇ ਆ। ਤੇ ਜੇ ਇਹੀ ਸਾਧਨ ਤੁਹਾਡੇ ਇਲਾਕੇ 'ਚ ਹੋਣ, ਇਹੀ ਮੈਡੀਕਲ ਕਾਲਜ ਤੁਹਾਡੇ ਇਲਾਕੇ 'ਚ ਹੋਣ, ਜਦੋਂ ਪੀਜੀਆਈ ਨਾਲ ਸਿਰਾ ਨਹੀਂ ਫੜਾਉਂਦੇ ਤੇ ਫਿਰ ਅਸੀਂ ਆਪਣਾ ਘਰ ਘਰ ਵੇਚ ਕੇ ਸੀਐਮਸੀ ਡੀਐਮਸੀ ਬਣਦੇ ਆ। ਬੋਲੋ, ਇਹ ਤਿੰਨ ਜ਼ਿਲ੍ਹਿਆਂ ਦੇ ਵਿੱਚ ਕੇਂਦਰ ਦੀ ਵੀ ਨੀਤੀ ਹੈ ਕਿ ਹਰ ਜ਼ਿਲ੍ਹੇ 'ਚ ਮੈਡੀਕਲ ਕਾਲਜ ਖੁੱਲ੍ਹੇ। bahujansamajparty ਲਾਗੂ ਕਰਾਏਗੀ। ਸਭ ਤੋਂ ਬੜੀ ਗੱਲ, ਇੱਜ਼ਤ ਔਰ ਅਣਖ ਲਾਗੂ ਕਰਾਏਗੀ ਉਸ ਦਲਿਤ ਵਰਗ ਦੀ ਜਿਹਨੂੰ ਅੱਜ ਤੱਕ ਕੁਚਲਿਆ ਗਿਆ। ਗੁਰਜੀਤ ਔਜਲਾ ਕਾਂਗਰਸ ਦਾ ਬੋਲਿਆ, ਕੀ ਬੋਲਿਆ ਵੀ? ਕਿ ਦਲਿਤਾਂ ਦੇ ਲੋਕ ਚੋਰ ਹੁੰਦੇ ਆ। ਕਿੰਨਿਆਂ ਨੇ ਸੁਣੀ ਗੱਲ ਹੈ ਕਿ ਲੁੱਟ ਖੋਹ ਹੋ ਰਹੀ ਹੈ, ਦਲਿਤ ਕਰ ਰਹੇ, ਇਹ ਕਾਂਗਰਸ ਕਹਿ ਰਹੀ ਆ। ਇਹ 3-4 ਦਿਨ ਪੁਰਾਣੀ ਗੱਲ ਹੈ, ਕਿੰਨਿਆਂ ਨੂੰ ਪਤਾ ਹੈ? ਤੇ ਜੁੱਤੀਆਂ ਕਿਉਂ ਮਾਰੀਆਂ ਕਾਂਗਰਸ ਦੇ? ਫਿਰ ਕਾਂਗਰਸ ਨੂੰ ਲੀਰੋਂ ਲੀਰ ਕਿਉਂ ਨਹੀਂ ਕੀਤਾ ਤੁਸੀਂ? ਇਹ ਉਹੀ ਕਾਂਗਰਸ ਜਿਹੜੀ ਕਹਿੰਦੀ ਸੀ ਅਸੀਂ ਕਾਂਗਰਸ 2022 ਹਾਰਨ ਤੋਂ ਬਾਅਦ ਕਿ ਦਲ ਕੇ ਪੈਰਾਂ ਦੀਆਂ ਜੁੱਤੀਆਂ ਸਿਰ ਤੇ ਬਿਠਾ ਲਈਆਂ ਤਾਂ ਹਾਰੇ। ਤੇ ਕਾਂਗਰਸ ਜਿਹੜੀ ਪੈਰਾਂ ਦੀਆਂ ਜੁੱਤੀਆਂ ਸੱਦ ਰਹੀ ਸੀ ਦਲਿਤ ਵਰਗ ਨੂੰ, ਇਹ ਉਹੀ ਕਾਂਗਰਸ ਜਿਹੜੀ ਕਹਿੰਦੀ ਸੀ ਕਿ ਸ਼੍ਰੀ ਅਨੰਦਪੁਰ ਸਾਹਿਬ ਤੇ ਸ਼੍ਰੀ ਚਮਕੌਰ ਸਾਹਿਬ ਇਹ ਪਵਿੱਤਰ ਤੇ ਪੰਥਕ ਸੀਟਾਂ ਦਲਿਤਾਂ ਨੂੰ ਕਿਉਂ ਦੇ ਦਿੱਤੀਆਂ? ਬਈ ਤੁਹਾਡੇ ਪਿਓ ਦਸ਼ਮੇਸ਼ ਪਿਤਾ ਨੇ ਦਲਿਤਾਂ ਨੂੰ ਤਾਂ ਕਲਗੀ ਲਾ ਕੇ ਦੇ ਦਿੱਤੀ, ਤੇ ਤੁਸੀਂ ਮਨੂਵਾਦੀ ਕਿਉਂ ਬਣ ਗਏ ਬਈ? ਤੁਸੀਂ ਜਾਤੀਵਾਦੀ ਕਿਉਂ ਬਣ ਗਏ ਬਈ? ਤੁਹਾਨੂੰ ਦਲਿਤ ਦੇ ਵਿੱਚੋਂ ਦਸ਼ਮੇਸ਼ ਪਿਤਾ ਦਾ ਗਰੀਬ ਸਿੱਖ ਕਿਉਂ ਨਹੀਂ ਨਜ਼ਰ ਆਉਂਦਾ? ਜੇ ਸਾਡਾ ਬਾਪ ਦਸ਼ਮੇਸ਼ ਪਿਤਾ ਸਾਨੂੰ ਕਲਗੀ ਦੇ ਸਕਦਾ ਆ, ਉਹ ਤੁਸੀਂ vote ਦਾ ਹਜ਼ਾਰ ਪਾਉਣਾ, ਤੁਸੀਂ vote ਨਹੀਂ ਦੇ ਸਕਦੇ।
ਇਹ ਲੜਾਈ ਇੱਜ਼ਤ ਔਰ ਅਣਖ ਦੀ ਆ, ਇੱਜ਼ਤ ਔਰ ਅਣਖ ਦੀ, ਆਪਣਾ ਬਣਾਉਣੇ ਵਾਲੀ ਲੜਾਈ ਆ। ਤੁਸੀਂ ਫੈਸਲਾ ਕਰੋ, ਆਪਣਾ ਬਣਾਉਣਾ ਕਿ ਨਹੀਂ ਬਣਾਉਣਾ। ਕਿਆ ਫੈਸਲਾ? ਕਿਆ ਫੈਸਲਾ? ਨਹੀਂ ਆਇਆ ਫੈਸਲਾ। ਕਿਆ ਫੈਸਲਾ? ਕਿੱਦਾਂ ਬਣਨਾ?
ਜਿੱਤੂਗਾ।
ਕੌਣ ਆਇਆ?
ਜਿੱਤੂਗਾ ਵੇ ਜਿੱਤੂਗਾ, hathiwala ਜਿੱਤੂਗਾ। ਸਰਦਾਰ ਜਸਵੀਰ ਸਿੰਘ ਗੜੀ ਜੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪ੍ਰਧਾਨ ਜੀ ਅੱਗੇ ਵਧੋ।
ਕਿਆ ਫੈਸਲਾ? ਕਿ ਇਸ ਵਾਰ hathiwala ਜਿੱਤੇਗਾ, ਗੁਰੂ ਰਵਿਦਾਸ ਦਾ ਪੁੱਤਰ ਜਿੱਤੇਗਾ ਇਸ ਵਾਰ ਇਸ ਧਰਤੀ ਤੋਂ। ਇਹ ਗੱਲ ਗਲੀ ਗਲੀ ਪਜਾ ਲਓਗੇ ਕਿ ਖੜਾ ਇਸ ਵਾਰੀ ਆਪਣੇ ਵਾਲਾ, ਆਪਣਾ ਖੂਨ ਖੜਾ ਆ, ਆਪਣਾ ਬੇਟਾ ਖੜਾ ਆ, ਆਪਣਾ ਭਰਾ ਖੜਾ ਆ। ਇਹ ਗੱਲ ਗਲੀ ਗਲੀ ਦੱਸੋ, ਕਿੰਨੇ ਜਣੇ ਲੈ ਕੇ ਜਾਓਗੇ ਬਈ? ਇਹ ਕੌਮ ਦੀ ਲੜਾਈ ਆ, ਇਹ ਇੱਜ਼ਤ ਅਣਖ ਦੀ ਲੜਾਈ ਆ, ਇਹ ਲੜਾਈ ਆ ਹਰ ਸੋ ਹੀਰਾ ਛੱਡ ਕੇ ਤੇ ਨਰ ਦੋਜ਼ਖ ਜਾਏਂਗੇ। ਤੇ ਗਲੀ ਗਲੀ ਫਿਰ ਆਵਾਜ਼ ਕੱਢ ਲਓਗੇ ਕਿ ਗਲੀ ਗਲੀ ਸੇ 4 ਜੂਨ ਨੂੰ ਇਹ ਆਵਾਜ਼ ਆਉਣੀ ਚਾਹੀਦੀ ਆ। ਜੇ ਤੁਸੀਂ ਠੋਕ ਕੇ ਕੰਮ ਕਰ ਗਏ, ਔਰ ਮੈਨੂੰ ਤੁਹਾਡੇ ਤੇ ਪੂਰਨ ਭਰੋਸਾ। ਇਹ ਸਰਕਾਰ ਬਣੀ ਆਮ ਆਦਮੀ ਪਾਰਟੀ ਦੀ, 178 ਲਾ ਅਫਸਰਾਂ ਦੀਆਂ ਪੋਸਟਾਂ ਨਿਕਲੀਆਂ। ਕਿਆ ਕਹਿੰਦੇ ਸੀ? ਇਹ ਨਲਾਇਕ ਕੌਮ ਹੈ, ਅਸੀਂ ਨਹੀਂ ਰੱਖਣੇ। ਇਹ ਆਮ ਆਦਮੀ ਪਾਰਟੀ ਐਸਸੀ ਕਮਿਸ਼ਨ ਦਾ ਚੇਅਰਮੈਨ ਨਾ 24 ਮਹੀਨੇ ਚ ਲਾ ਸਕੀ, ਜਿੱਥੇ ਤੁਹਾਡੀ ਸੁਣਵਾਈ ਹੋ ਗਈ। ਇਹ ਆਮ ਆਦਮੀ ਪਾਰਟੀ ਐਸਸੀ ਕਮਿਸ਼ਨ ਦੇ 10 ਮੈਂਬਰਾਂ ਨੂੰ ਘਟਾ ਕੇ 5 ਕਰ ਦਿੱਤਾ। ਇਹ ਆਮ ਆਦਮੀ ਪਾਰਟੀ 6 ਸਾਲ ਦੀ ਟਰਮ ਸੀ ਕਮਿਸ਼ਨ ਦੇ ਮੈਂਬਰ ਦੀ, ਘਟਾ ਕੇ 3 ਸਾਲ ਕਰਤੀ। ਦੱਸੋ, ਤੁਹਾਡਾ ਆਪਣਾ ਕੌਣ ਹੈ? ਤੁਹਾਡਾ ਆਪਣਾ ਕੌਣ? ਤੁਹਾਡੀ ਆਪਣੀ ਆਵਾਜ਼ ਕੌਣ ਬੁਲੰਦ ਕਰ ਸਕਦਾ? ਨਰੇਗਾ ਦੇ ਮਜ਼ਦੂਰ ਕਿੱਥੋਂ ਜੰਮੇ, ਕਿੱਥੋਂ ਬਣੇ? ਕਾਨੂੰਨ ਕਿੱਥੇ ਬਣਿਆ? ਕਿੱਥੇ? ਪਾਰਲੀਮੈਂਟ ਵਿੱਚ। ਕਿੰਨੇ ਦਿਨ ਦੀ ਦਿਹਾੜੀ ਸਾਲ ਚ? 100 ਦਿਨ। ਕਿੰਨੀ ਮਿਲਦੀ ਆ? 300, ਲਗਭਗ 300। ਜੇ ਨਰੇਗਾ ਮਜ਼ਦੂਰਾਂ ਦੀ 100 ਤੋਂ 300 ਦਿਨ ਦੇ ਵਿੱਚ, 365 ਦਿਨਾਂ ਚ ਕੰਮ ਬਦਲਣਾ ਤਾਂ ਕਿਹਨੇ ਬਦਲਣਾ? ਕਿਹਨੇ ਬਦਲਣਾ? ਪਾਰਲੀਮੈਂਟ ਨੇ ਬਦਲਣਾ। ਤਨਖਾਹ 300 ਤੋਂ 700 ਕਰਨੀ ਆ, ਉਹ ਕਾਨੂੰਨ ਕਿੱਥੇ ਪਾਸ ਹੋਣਾ ਆ? ਤੇ ਫਿਰ ਸਿੰਗਲਾ ਤਾਂ ਸਰਮਾਏਦਾਰ ਹੈ, ਸਿੰਗਲਾ ਸਰਮਾਏਦਾਰ ਹੈ। ਚੰਦੂ ਮਾਜਰਾ ਤੇ ਘਰ ਤੇ ਚਾਂਦੀ ਦੇ ਥਾਲੀਆਂ, ਚਾਂਦੀ ਦੇ ਗਲਾਸਾਂ 'ਚ ਖੇਡਦਾ ਆ।
ਮਾਲਵਿੰਦਰ ਕੰਗ ਮੱਧ ਪ੍ਰਦੇਸ਼ 'ਚ ਵੱਡੀਆਂ ਮਾਈਨਿੰਗ ਦਾ ਮਾਲਕ ਹੈ। ਤੇ ਗਰੀਬ ਨਰੇਗੇ ਵਾਲੇ ਦੀ ਗੱਲ ਕੌਣ ਕਰੂਗਾ? ਆ ਖੜਾ ਤੁਹਾਡੇ 'ਚ ਸਰਦਾਰ ਮੋਹਨ ਸਿੰਘ ਬੰਗੜ ਦਾ ਪੁੱਤ, ਮਜ਼ਦੂਰ ਦਾ ਪੁੱਤ, ਭੱਠੇ ਤੇ ਕੰਮ ਕਰਨ ਵਾਲੇ ਦਾ ਪੁੱਤ ਆ ਖੜਾ ਤੁਹਾਡੇ 'ਚ। ਨਰੇਗਾ ਵਾਲਿਆਂ ਦੀ ਗੱਲ 365 ਦਿਨਾਂ ਤੱਕ ਲੈ ਕੇ ਜਾਵਾਂਗੇ ਅਸੀਂ, 700 ਦਿਹਾੜੀ ਤੱਕ ਲੈ ਕੇ ਜਾਵਾਂਗੇ ਅਸੀਂ। ਦੱਸੋ ਤੁਸੀਂ ਕੀ ਚਾਹੁੰਦੇ ਹੋਗੇ?
ਸਰਦਾਰ ਜਸਵੀਰ ਸਿੰਘ ਗੜੀ ਜਿੰਦਾਬਾਦ।
ਮੁਲਾਜ਼ਮਾਂ ਦੀ ਪੈਨਸ਼ਨ ਖਤਮ ਕਰ ਦਿੱਤੀ ਗਈ ਨਵੀਂ ਪੈਨਸ਼ਨ ਸਕੀਮ ਦੇ ਤਹਿਤ। ਕਿਹਨੇ ਕੀਤੀ ਬਈ? ਪਾਰਲੀਮੈਂਟ ਨੇ ਕੀਤੀ। ਓਲਡ ਪੈਨਸ਼ਨ ਸਕੀਮ ਲਾਗੂ ਹੋਣੀ ਹੈ, ਕਿਹਨੇ ਲਾਗੂ ਕਰਨੀ ਹੈ? ਤੇ ਦੱਸੋ ਮੁਲਾਜ਼ਮਾਂ ਨੂੰ, ਦੱਸੋ ਜੇ ਹਿੱਕ ਠੋਕ ਕੇ ਕੋਈ ਪਾਰਲੀਮੈਂਟ ਦੇ ਵਿੱਚ ਪੁਰਾਣੀ ਪੈਨਸ਼ਨ ਲਾਗੂ ਕਰਾਉਣ ਦੀ ਗੱਲ ਕਰੇਗਾ, ਉਹ ਜਸਵੀਰ ਸਿੰਘ ਗੜੀ ਕਰੇਗਾ। ਦੱਸੋ ਲੋਕਾਂ ਨੂੰ, ਰਾਈਟ ਟੂ ਐਜੂਕੇਸ਼ਨ ਐਕਟ ਪੂਰੇ ਦੇਸ਼ ਵਿੱਚ ਲਾਗੂ ਆ। ਗਰੀਬਾਂ ਦੇ ਬੱਚੇ ਪ੍ਰਾਈਵੇਟ ਏਸੀ ਸਕੂਲਾਂ 'ਚ ਪੜ੍ਹਨੇ, ਰਾਈਟ ਟੂ ਐਜੂਕੇਸ਼ਨ ਐਕਟ 25% ਪੰਜਾਬ 'ਚ ਨਹੀਂ ਲਾਗੂ, ਨਾ ਕਾਂਗਰਸ ਨੇ ਕੀਤਾ, ਨਾ ਅਕਾਲੀਆਂ ਨੇ, ਨਾ ਆਪ ਨੇ। ਤੇ ਪੰਜਾਬ ਸਰਕਾਰ ਦੀ ਧੌਣ ਨੂੰ ਹੱਥ ਪਾ ਕੇ ਕੋਈ ਲਾਗੂ ਕਰਾ ਸਕਦਾ ਪੰਜਾਬ 'ਚ? ਦੱਸੋ ਲੋਕਾਂ ਨੂੰ ਜਸਵੀਰ ਸਿੰਘ ਗੜੀ। ਮੈਂ ਜ਼ਿਆਦਾ ਲੰਬੀਆਂ ਗੱਲਾਂ ਨਹੀਂ ਕਰਨੀਆਂ, ਅਪੀਲ ਆਉਣੀ ਤੁਹਾਡੇ ਕੋਲ ਆ ਜਾਣੀ ਆ, ਉਹ ਗੱਲਾਂ ਗਲੀ ਗਲੀ ਲੈ ਕੇ ਜਾਓ, ਗਲੀ ਗਲੀ ਸੁਨੇਹਾ ਲੈ ਕੇ ਜਾਓ, ਇਸ ਵਾਰੀ ਖੜਾ ਕੌਣ ਹੈ? ਦੱਸੋ ਲੋਕਾਂ ਨੂੰ ਤੁਹਾਡਾ ਖੂਨ ਖੜਾ ਹੈ। ਦੱਸੋ ਲੋਕਾਂ ਨੂੰ ਕਿ ਇਸ ਵਾਰੀ ਇੱਕ ਵੀ vote ਆਪਣੇ ਖੂਨ ਤੋਂ ਬਾਹਰ ਨਹੀਂ ਪਾਉਣੀ। ਇਹ ਸੁਨੇਹਾ ਲੈ ਕੇ ਜਾਣਾ ਪਏਗਾ। ਇੱਕ ਪਿੰਡ ਦੇ ਵਿੱਚ ਤਿੰਨ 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 ਵਾਰੀ ਡੋਰ ਟੂ ਡੋਰ ਕਰਨਾ ਪਏਗਾ। ਹਰ ਘਰ ਦੇ ਬਾਹਰ ਪਹਿਲੇ ਨੰਬਰ ਤੇ ਆਪਣੇ ਖੂਨ ਦਾ ਡੋਰ ਟੂ ਡੋਰ ਕਰ ਦਿਓ, ਦੂਜੇ ਨੰਬਰ ਤੇ ਆਪਣੇ ਖੂਨ ਦਾ ਡੋਰ ਟੂ ਡੋਰ ਕਰ ਦਿਓ। ਤਿੰਨ ਵਾਰੀ ਡੋਰ ਟੂ ਡੋਰ ਕਰਨਾ, ਤੀਜੇ ਨੰਬਰ ਤੇ ਵੀ ਆਪਣੇ ਹੀ ਖੂਨ ਦਾ ਡੋਰ ਟੂ ਡੋਰ ਕਰ ਦਿਓ। ਤੁਸੀਂ ਆਪਣੇ ਸਾਂਭ ਲੈ, ਤੁਸੀਂ ਆਪਣੇ ਸਾਂਭ ਲੈ। ਤੇ 4 ਜੂਨ ਨੂੰ ਪੂਰੀ ਲੋਕ ਸਭਾ ਹੀ ਨਹੀਂ, ਪੂਰੇ ਪੰਜਾਬ ਦੇ ਵਿੱਚ ਆਵਾਜ਼ ਆਏਗੀ ਕਿ ਗਲੀ ਗਲੀ ਸੇ। ਤੇ ਕਰੋ ਗੁਰੂ ਮਹਾਰਾਜ ਦਾ ਜੈਕਾਰਾ ਬੁਲੰਦ ਤੇ ਮੇਰੀ ਕਰੋ ਫਤਿਹ ਪ੍ਰਵਾਨ। ਜੋ ਬੋਲੇ ਸੋ ਨਿਰਭੈ। ਧੰਨਵਾਦ, ਜੈ ਭੀਮ ਜੀ। ਤੁਹਾਡਾ ਸਾਰੀ ਟੀਮ ਦਾ ਸ਼ੁਕਰੀਆ ਜਿਨ੍ਹਾਂ ਨੇ ਬੜੀ ਮਿਹਨਤ ਨਾਲ ਤਿਆਰੀ ਕੀਤੀ ਹੈ। ਅੱਗੇ ਵੀ ਤੁਸੀਂ ਡਟੇ ਰਹੋ।